ਜੀ।
ਪਰ ਉਹ ਤੋਂ ਪਹਿਲਾਂ ਇੱਕ ਖਬਰ ਆ ਗਈ। ਉਹ ਖਬਰ ਇਹ ਹੈ, ਜਿਹੜੀ ਖਬਰ ਆਈ ਹੈ ਕਿ ਕੇਂਦਰੀ ਏਜੰਸੀਆਂ ਨੇ, ਉਹ ਇੰਟੈਲੀਜੈਂਸ ਬਿਊਰੋ ਹੋ ਸਕਦੀ ਹੈ ਜਾਂ ਕੋਈ ਹੋਰ ਐਨਆਈਏ ਵਗੈਰਾ ਹੋ ਸਕਦੀ ਹੈ, ਉਹਨਾਂ ਨੂੰ ਕੋਈ ਜਾਣਕਾਰੀ ਮਿਲੀ ਹੈ ਕਿ ਬਿਕਰਮ ਸਿੰਘ ਮਜੀਠੀਆ ਤੇ ਜੇਲ੍ਹ ਦੇ ਅੰਦਰ ਬੱਬਰ ਖਾਲਸਾ ਵੱਲੋਂ ਹਮਲਾ ਹੋ ਸਕਦਾ।
ਜੀ, ਹਮਲਾ ਹੋ।
ਉਹ ਜਿਹੜਾ ਹਮਲੇ ਦੀ ਜੋ ਇਨਫੋਰਮੇਸ਼ਨ ਆਈ, ਕਿਉਂਕਿ ਜਿਹੜੀ ਕੇਂਦਰੀ ਏਜੰਸੀਆਂ ਦੀ ਇਨਫੋਰਮੇਸ਼ਨ ਆ ਉਹ ਪੰਜਾਬ ਦੀ ਏਜੰਸੀ ਕੋਲੇ ਆਉਂਦੀ ਹੈ ਜਾਂ ਪੰਜਾਬ ਦੇ ਇੰਟੈਲੀਜੈਂਸ ਵਿੰਗ ਕੋਲੇ ਆਉਂਦੀ ਹੈ। ਇਹਨਾਂ ਨੇ ਫਿਰ ਉਹਦੇ ਤੇ ਜਿਹੜੀ ਹੈਗੀ ਆਪਸ ਵਿੱਚ ਕੋਈ ਰਾਏ ਮਸ਼ਵਰਾ ਕੀਤਾ ਤੇ ਫਿਰ ਕੱਲ ਕਹਿੰਦੇ ਆ ਵੀ ਕਾਫੀ ਇਹਨਾਂ ਨੇ ਉੱਥੇ ਪ੍ਰਬੰਧ ਬੰਦੋਬਸਤ ਵੀ ਕੀਤੇ, ਇਹਦਾ ਮੁਕਾਬਲਾ ਕਿਵੇਂ ਕੀਤਾ ਜਾਵੇ। ਅੱਜ ਇੱਥੇ ਚੀਫ ਮਿਨਿਸਟਰ ਭਗਵੰਤ ਸਿੰਘ ਮਾਨ ਆਏ ਹੋਏ ਸੀ।
ਬਿਲਕੁਲ ਜੀ।
ਔਰ ਮੈਂ ਭਗਵੰਤ ਸਿੰਘ ਮਾਨ ਨੂੰ ਵੀ ਇਹਦੇ ਬਾਰੇ ਪੁੱਛਿਆ ਗਿਆ ਸੀ।
ਪੁੱਛਿਆ ਗਿਆ ਸੀ।
ਭਗਵੰਤ ਸਿੰਘ ਮਾਨ ਹੋਰੀ ਪਹਿਲਾਂ ਤਾਂ ਟਾਲ ਜੇ ਗਏ ਵੀ ਕੋਈ ਐਸੀ ਗੱਲ ਨਹੀਂ, ਫਿਰ ਉਹਨਾਂ ਨੇ ਕਹਿਤਾ ਕਿ ਹਾਂ, ਜੇ ਕੋਈ ਇਨਫੋਰਮੇਸ਼ਨ ਆਈ ਹੈ ਤਾਂ ਕੇਂਦਰੀ ਏਜੰਸੀਆਂ ਤੇ ਪੰਜਾਬ ਦੀਆਂ ਏਜੰਸੀਆਂ ਆਪਸ ਵਿੱਚ ਜਿਹੜੀ ਹੈਗੀ ਹੈ ਸਾਂਝੀ ਸਾਂਝ ਕਰਕੇ ਤੇ ਉਹ ਆਪਣਾ ਜਿਹੜਾ ਉਪਰਾਲਾ ਕਰਨਗੀਆਂ। ਵੈਸੇ ਉਹਨਾਂ ਨੇ ਕਹਿਤਾ ਵੀ ਅਸੀਂ ਹਰ ਕਿਸਮ ਦਾ ਇੰਤਜ਼ਾਮ ਕਰਾਂਗੇ, ਸੁਰੱਖਿਆ ਦਾ ਪੂਰਾ ਪ੍ਰਬੰਧ ਕੀਤਾ ਜਾਊਗਾ, ਜੇਲ੍ਹ ਦੇ ਵਿੱਚ ਵੀ ਕੀਤਾ ਹੋਇਆ ਹੈ। ਪਰ ਅਗਲੀ ਗੱਲ ਨਾਲ ਉਹ ਦੂਜੀ ਵੀ ਕਹੇਗੀ ਕਿ ਜੇ ਕੋਈ ਬੰਦਾ ਇਸ ਦੇ ਬਹਾਨੇ ਸਪੈਸ਼ਲ ਜਿਹੜੀ ਹੈਗੀ ਆ ਫੈਸਿਲਿਟੀ ਭਾਲੇ ਤੁਹਾਨੂੰ ਨਹੀਂ ਮਿਲ ਸਕਦੀਆਂ, ਜੇਲ੍ਹ ਮੈਨੂਅਲ ਦੇ ਮੁਤਾਬਕ ਹੀ ਉਹਨਾਂ ਨੂੰ ਜਿਹੜੀਆਂ ਮਿਲਣੀਆਂ, ਇਹ ਕਹਾਣੀ ਹੈ।
ਨਹੀਂ ਮਿਲ ਸਕਦਾ।
ਹੁਣ ਇਹ ਇਨਫੋਰਮੇਸ਼ਨ ਜੇ ਕੇਂਦਰੀ ਏਜੰਸੀਆਂ ਕੋਲੇ ਹੈ ਤਾਂ ਕੇਂਦਰੀ ਏਜੰਸੀਆਂ ਦੀ ਇਨਫੋਰਮੇਸ਼ਨ ਸਟੀਕ ਹੁੰਦੀ ਹੈ।
ਬਿਲਕੁਲ।
ਤੇ ਕੇਂਦਰੀ ਏਜੰਸੀਆਂ ਨੇ ਜੇ ਇੱਥੇ ਮਤਲਬ ਇਹ ਇਨਫੋਰਮੇਸ਼ਨ ਸਾਂਝੀ ਕੀਤੀ ਹੈ।